ਗੱਲ ਇਕੱਲੇ ਆਸਟ੍ਰੇਲੀਆ ਦੀ ਥੋੜਾ ਵਾ, ਗੱਲ ਤੇ ਇਸ ਮੁਲਕ ਦੀ ਵੀ ਆ। ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾਨ ਲੁਹਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ, ਇੱਥੇ ਕੜੇ ਲੁਹਾਏ ਜਾਂਦੇ ਆ। ਸਾਡੇ ਜਿਹੜੇ ਹੱਕ ਹਕੂਕ ਆ, ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ, ਤਾਂ ਇੱਥੋਂ ਦੀਆਂ ਹਕੂਮਤਾਂ ਦਾ ਫਰਜ਼ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣ। ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ, ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਆਜ਼ਾਦੀ ਲਈ ਵੀ ਆ। ਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ। ਗੱਲ ਕਰਨੀ ਚਾਹੀਦੀ ਪ੍ਰਸ਼ਾਸਨ ਨਾਲ ਜਿਨ੍ਹਾਂ ਨੇ ਕਿਰਪਾਨ ਲੁਹਾਈ। ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਉੱਤੇ ਵੀ ਰੋਕ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਉ ਕਰਦੇ ਨੇ ਸੰਗਤਾਂ ਨੂੰ ਹੁਕਮਨਾਮੇ ਬਖਸ਼ ਕੇ ਕਿਰਤਾਰਥ ਕਰ, ਤੇ ਹੁਕਮਨਾਮੇ ਤੇ ਚੱਲਣ ਦੀ ਮੱਤ ਬੁੱਧ ਬਖਸ਼ਣੀ।
ਸੱਚੇ ਪਾਤਸ਼ਾਹ ਨੇ ਆਖਿਆ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਗੁਰੂ ਕਿਰਪਾ ਸਦਕਾ ਅੱਜ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਗੁਰਬਾਣੀ ਸ਼ਬਦ ਦੀ ਵਿਚਾਰ ਹੋਈ।
ਆਪ ਜੀ ਦੇ ਦਰ ਤੇ ਜੋ ਵੀ ਜੀ ਆਵੈ, ਸੋ ਰਾਜੀ ਖੁਸ਼ੀ ਪ੍ਰਸੰਨ ਜਾਵੈ।
ਸਤਿਗੁਰੂ ਨੇ ਜਿੰਨੀ ਬੁੱਧ ਦਿੱਤੀ ਉਹਦੇ ਮੁਤਾਬਕ ਆਪਾਂ ਵਿਚਾਰ ਕੀਤੀ ਔਰ ਮੈਨੂੰ ਬੜੀ ਖੁਸ਼ੀ ਹੋਈ ਵੀ ਜਦੋਂ ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਇਹ ਸਿੱਖ ਨੌਜਵਾਨ ਜਿਹਦੇ ਤੇ ਬੜਾ ਮਾਣ ਆ, ਸਰਦਾਰ ਹਰਜਿੰਦਰ ਸਿੰਘ, ਜਿਹਨੇ ਪੰਜ ਤਖਤ ਜਿਹੜੇ ਆ ਖਾਲਸੇ ਪੰਥ ਦੇ, ਉਹਦੀ ਯਾਤਰਾ ਸਾਈਕਲ ਦੇ ਉੱਤੇ ਕੀਤੀ ਆ ਔਰ ਕਈ ਕਸ਼ਟ ਵੀ ਸਹਾਰੇ ਆ ਔਰ ਅੱਜ ਇਹ ਮੈਨੂੰ ਮਿਲਿਆ, ਇਹਨਾਂ ਨੂੰ ਮਾਣ ਸਨਮਾਨ ਦਿੰਦੇ ਆ ਮੈਨੂੰ ਬਹੁਤ ਖੁਸ਼ੀ ਆ।
ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਹੋ ਜਿਹੇ ਨੌਜਵਾਨਾਂ ਤੋਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੇ ਨੌਜਵਾਨ ਪ੍ਰੇਰਨਾ ਸਰੋਤ ਆ ਕਿ ਜੇ ਅਸੀਂ ਗੁਰੂ ਦੇ ਨਾਲ ਜੁੜੇ ਆ ਤੇ ਅਸੀਂ ਵੱਡੀ ਤੋਂ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਆ।
ਪਿਆ ਭਈ ਅਕਾਲ ਕੀ ਕਬੈ ਚਲਾਇਓ,
ਨਸ਼ਿਆਂ ਤੋਂ ਦੂਰ ਹੋ ਕੇ ਸਾਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਜੀਵਨ ਬਤੀਤ ਕਰਨਾ ਚਾਹੀਦਾ।
ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਜਿਨ੍ਹਾਂ ਕੀ ਬਾਤਿਓ।
ਤੋ ਸਰਦਾਰ ਹਰਜਿੰਦਰ ਸਿੰਘ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਇਸ ਨੌਜਵਾਨ ਨੂੰ ਸਨਮਾਨਿਤ ਕਰਦਿਆਂ ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਇਸ ਨੌਜਵਾਨ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਇਹ ਇਸੇ ਤਰ੍ਹਾਂ ਲੱਗੇ ਰਹਿਣ ਔਰ ਇਸ ਨੌਜਵਾਨ ਤੋਂ ਸਾਰੇ ਜਾਣੇ ਪ੍ਰੇਰਨਾ ਲੈਣ, ਆਪਣੇ ਤਖਤ ਸਾਹਿਬਾਨਾਂ ਦੇ ਨਾਲ ਜੋੜਨ।
ਜੋ ਪ੍ਰਭ ਕਉ ਬੂਝੈ, ਮੂਲ ਸ਼ਬਦ ਮੈਂ ਆਪ ਕਰੇਗਾ ਖਾਲਸਾ।
ਕਿਉਂਕਿ ਜਦੋਂ ਇਹਨਾਂ ਦੀ ਸਾਈਕਲ ਯਾਤਰਾ ਦਾ ਜ਼ਿਕਰ ਆਇਆ ਤੇ ਮੈਨੂੰ ਸਰਦਾਰ ਧੰਨਾ ਸਿੰਘ ਚਹਿਲ ਦਾ ਹੁਣ ਚੇਤਾ ਆ ਗਿਆ।
ਨਾਮ ਸਭ ਮਿਲੈ ਵੱਡੇ ਸ਼ਬਦ।
ਧੰਨਾ ਸਿੰਘ ਚਹਿਲ ਸਰਦਾਰ ਜਿਹਨੇ 1930 ਤੋਂ ਲੈ ਕੇ ਤੇ 34 ਤੱਕ ਸਾਈਕਲ ਯਾਤਰਾ ਕੀਤੀ, ਉਹਦੀ ਇੱਕ ਬੜੀ ਖੂਬੀ ਸੀ, ਉਹਨੇ ਨਾਲ ਕੈਮਰੇ ਰੱਖੇ ਸੀ, ਉਹ ਵੇਲੇ ਦੀਆਂ ਪੁਰਾਤਨ ਫੋਟੋਆਂ ਤੇ ਨਾਲ ਉਹ ਡਾਇਰੀ ਤੇ ਲਿਖਦਾ ਸੀ ਕਿਹੜਾ ਗੁਰਦੁਆਰਾ ਕਿੱਥੇ ਆ।
ਵਾਹਿਗੁਰੂ ਨਾਨਕ ਲਾਜ ਕਰੇ ਸੋ ਕਰੇ, ਜੋ ਸ਼ਰਧਾ ਕਰ ਸੇਵੰਦੇ ਵਾਰੇ ਤਾਰ।
ਔਰ ਉਹਦੀ ਇੱਕ ਕਿਤਾਬ ਹੈਗੀ ਆ, ਮੇਰੀ ਗੁਰਤੀਰਥ ਸਾਈਕਲ ਯਾਤਰਾ, ਧੰਨਾ ਸਿੰਘ ਚਹਿਲ ਦੀ, ਉਹ ਹਰ ਇੱਕ ਨੂੰ ਪੜ੍ਹਨੀ ਚਾਹੀਦੀ, ਬੜੀ ਮੋਟੀ ਕਿਤਾਬ ਆ।
ਜੋ ਸ਼ਰਧਾ ਕਰ ਸੇਵੰਦੇ ਵਾਰੇ ਤਾਰ।
ਉਸ ਵੇਲੇ ਕਿੰਨੇ ਗੁਰਦੁਆਰੇ ਸੀ, ਅੱਜ ਕਿੰਨੇ ਗਾਇਬ ਹੋ ਗਏ ਭਾਰਤ ਵਿੱਚ ਵੀ, ਉਹ ਉਸ ਕਿਤਾਬ ਤੋਂ ਪਤਾ ਲੱਗਦਾ।
ਬੋਲੇ ਸੋ ਨਿਹਾਲ।
ਔਰ ਉਹਨੇ ਉਸ ਵੇਲੇ ਇੱਕ ਵਡਮੂਲਾ ਖੋਜ ਦਾ ਵੀ ਕੰਮ ਕੀਤਾ। ਇਹੋ ਜਿਹੇ ਕੰਮ ਕੌਮ ਦੇ ਨੌਜਵਾਨਾਂ ਨੂੰ ਕਰਨੇ ਚਾਹੀਦੇ ਆ ਵੱਧ ਤੋਂ ਵੱਧ, ਤਾਂ ਕਿ ਸਾਡੀਆਂ ਜਿਹੜੀਆਂ ਪੀੜ੍ਹੀਆਂ ਵਾ ਇਤਿਹਾਸ ਨੂੰ ਸਾਂਭਣ ਔਰ ਇਤਿਹਾਸ ਦੇ ਨਾਲ ਜੁੜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਆ। ਗੁਰੂ ਸਾਹਿਬ ਕਿਰਪਾ ਕਰਨ ਇਸ ਨੌਜਵਾਨ ਨੂੰ ਤੇ ਸਾਡੀ ਸਾਰੀ ਜਵਾਨੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
3.5 ਸਾਲਾਂ ਸ਼ਤਾਬਦੀ ਸ਼ੁਰੂ ਹੋ ਗਈਆਂ ਨੇ, ਸਿੱਖ ਕੌਮ ਕੀ ਕਹਿਣਾ?
ਹਾਂਜੀ, 350 ਸਾਲਾ ਜੋ ਸ਼ਹੀਦੀ ਸਾਕੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ 350 ਸਾਲਾ ਗੁਰਿਆਈ ਪੁਰਬ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ ਔਰ ਪਿਛਲੇ ਤਕਰੀਬਨ 15-20 ਦਿਨ ਤੋਂ ਰੋਜ਼ ਹੀ 2-3 ਨਗਰ ਕੀਰਤਨ ਅਨੰਦਪੁਰ ਸਾਹਿਬ ਆ ਰਹੇ ਆ। ਉੱਥੇ ਰੌਣਕਾਂ ਜਿਹੜੀਆਂ ਸ਼ਤਾਬਦੀ ਦੀਆਂ ਸ਼ੁਰੂ ਹੋ ਗਈਆਂ। ਸਮੁੱਚੇ ਪੰਥ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਣਾ ਚਾਹੀਦਾ ਤੇ ਸ਼ਤਾਬਦੀ ਨੂੰ ਵੱਧ ਤੋਂ ਵੱਧ ਮਨਾਉਣਾ ਚਾਹੀਦਾ। ਬਾਕੀ ਮੈਂ ਰਾਤੀ ਨਾ ਇੱਕ ਨਗਰ ਕੀਰਤਨ ਆਇਆ ਸੀ ਆਪਣੇ ਪਟਨਾ ਸਾਹਿਬ ਤੋਂ, ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ, ਤੇ ਅਸੀਂ ਉੱਥੇ ਜਿੱਥੇ ਦਲ ਪੰਥ ਬਾਬਾ ਬਿਧੀ ਚੰਦ ਹੋਣਾ ਦਾ ਸਥਾਨ ਆ, ਉੱਥੋਂ ਤੁਰ ਕੇ ਅੱਗੇ ਸਾਰਾ ਆਏ।
ਆਸਟ੍ਰੇਲੀਆ ਵਿੱਚ ਦਿਲਜੀਤ ਦਾ ਸ਼ੋਅ ਹੋਇਆ, ਕਕਾਰ ਪਹਿਨਣ ਤੋਂ ਮਨਾ ਕੀਤਾ, ਅੰਦਰ ਜਾਣ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਦਾ ਵਿਤਕਰਾ ਵਾਰ-ਵਾਰ ਕਿਉਂ ਕੀਤਾ ਜਾਂਦਾ?
ਦੇਖੋ, ਗੱਲ ਇਕੱਲੇ ਆਸਟ੍ਰੇਲੀਆ ਦੀ ਥੋੜਾ ਵਾ, ਗੱਲ ਤੇ ਇਸ ਮੁਲਕ ਦੀ ਵੀ ਆ। ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾਨ ਲਾਹੁਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ, ਇੱਥੇ ਕੜੇ ਲੁਹਾਏ ਜਾਂਦੇ ਆ। ਹੁਣ ਸਾਡੇ ਜਿਹੜੇ ਹੱਕ ਹਕੂਕ ਆ, ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ, ਤਾਂ ਇੱਥੋਂ ਦੀਆਂ ਹਕੂਮਤਾਂ ਦਾ ਫਰਜ਼ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣ। ਤੋ ਜਿੱਥੇ ਕਿਤੇ ਵੀ ਇਦਾਂ ਕਕਾਰ ਲਹਾਉਣ ਦੀ ਗੱਲ ਆਉਂਦੀ, ਅੱਜ ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਤੇ ਆਪਾਂ ਸਭ ਜਾਣਦੇ ਹਾਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ ਕੀਨੋ ਬਡੋ ਕੱਲੂ ਮੈਂ ਸਾਕਾ। ਤਿਲਕ ਤੇ ਜੰਜੂ ਉਸ ਵੇਲੇ, ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ, ਇਹਨੂੰ ਮੇਟਿਆ ਜਾ ਰਿਹਾ ਹੈ। ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ, ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਆਜ਼ਾਦੀ ਲਈ ਵੀ ਆ। ਤਾਂ ਸਾਰੇ ਸੰਸਾਰ ਦੇ ਵਿੱਚ ਹਰ ਇੱਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ, ਉਹ ਬਹਾਲ ਰਹਿਣੀ ਚਾਹੀਦੀ। ਕਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਆਉਣੀ ਚਾਹੀਦੀ। ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ, ਪ੍ਰਸ਼ਾਸਨ ਨਾਲ, ਜਿਨ੍ਹਾਂ ਨੇ ਕਿਰਪਾਨ ਲੁਹਾਈ। ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਉੱਤੇ ਵੀ ਰੋਕ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।